ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਆਪਾਂ Baba Makhan shah ਲਬਾਣੇ ਦੀ, ਜਿਨ੍ਹਾਂ ਦਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਉੱਚਾ ਨਾਮ ਹੈ। ਔਰ ਬਾਬਾ ਜੀ ਦੱਸੇ ਜਾਂਦੇ ਨੇ ਕਿ ਉਹ ਬਹੁਤ ਵੱਡੇ ਇੱਕ ਵਪਾਰੀ ਸਨ। ਆਪਣੇ ਜ਼ਮਾਨੇ ਦੇ ਵਿੱਚ ਉਹਨਾਂ ਦਾ ਇੱਕ ਬਹੁਤ ਵੱਡਾ ਕਾਰੋਬਾਰ ਸੀ। ਤੇ ਇਹ ਵੀ ਕਿਹਾ ਜਾਂਦਾ ਹੈ, ਇਤਿਹਾਸ ਵਿੱਚ ਸਾਨੂੰ ਪੜ੍ਹਨ ਨੂੰ ਮਿਲਦਾ ਹੈ ਕਿ Baba Makhan shah ਲਬਾਣੇ ਜੀ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਪ੍ਰਗਟ ਕੀਤਾ ਤੇ ਕੋਠੇ ਤੇ ਚੜ੍ਹ ਕੇ ਰੌਲਾ ਪਾਇਆ ਕਿ ਗੁਰੂ ਲਾਧੋ ਰੇ, ਗੁਰੂ ਲਾਧੋ ਰੇ। ਇੰਨੀ ਮਹਾਨ ਸ਼ਖਸੀਅਤ ਔਰ ਇੰਨੀ ਮਹਾਨ ਹਸਤੀ, ਜਿਨ੍ਹਾਂ ਦਾ ਇੰਨਾ ਨਾਮ ਸੀ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕੀਤੇ, ਤੇ ਉਹਨਾਂ ਦਾ ਜਿੰਨੇ ਵੀ ਲਬਾਣਿਆਂ ਦੇ ਪਿੰਡ ਨੇ, ਜਿੱਥੇ ਦੋ ਦੋ ਤਿੰਨ ਤਿੰਨ ਗੁਰਦੁਆਰੇ ਵੀ ਬਣੇ ਨੇ, ਪਰ ਉੱਥੇ ਉਹਨਾਂ ਨੂੰ ਕਦੇ ਵੀ ਯਾਦ ਨਹੀਂ ਕੀਤਾ ਜਾਂਦਾ। ਕੁਝ ਇਤਿਹਾਸਿਕ ਸਥਾਨਾਂ ਦੇ ਵਿੱਚ ਤਾਂ ਉਹਨਾਂ ਦਾ ਦਿਨ ਮਨਾਇਆ ਜਾਂਦਾ ਹੈ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ, ਪਰ ਜਿੰਨੇ ਵੀ ਲਬਾਣਿਆਂ ਦੇ ਪਿੰਡ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਯਾਦ ਨਹੀਂ ਕੀਤਾ ਜਾਂਦਾ। ਜਿਸ ਕੌਮ ਕੋਲ ਇਹੋ ਜਿਹੇ ਹੀਰੇ ਹੋਣ, ਇਹੋ ਜਿਹੇ ਮਹਾਨ ਹਸਤੀਆਂ ਵਾਲੇ ਬਾਬੇ ਹੋਣ, ਫਿਰ ਉਹਨਾਂ ਦਾ ਦਿਹਾੜਾ ਨਾ ਮਨਾਇਆ ਜਾਏ, ਇਹ ਇੱਕ ਹੈਰਾਨੀ ਦੀ ਗੱਲ ਹੈ। ਕਿਉਂਕਿ ਪਿੰਡਾਂ ਦੇ ਗੁਰਦੁਆਰਿਆਂ ਦੇ ਵਿੱਚ ਜਿੰਨੇ ਵੀ ਲਬਾਣਿਆਂ ਦੇ ਗੁਰਦੁਆਰੇ ਨੇ, ਉਹਨਾਂ ਦੇ ਵਿੱਚ ਇਹਨਾਂ ਦਾ ਕੋਈ ਦਿਨ ਨਹੀਂ ਮਨਾਇਆ ਜਾਂਦਾ। ਕਿਤੇ ਵਿਰਲੇ ਵਾਂਝੇ ਥਾਵਾਂ 'ਤੇ ਸ਼ਾਇਦ ਹੀ ਕਿਤੇ ਮਨਾਇਆ ਜਾਂਦਾ ਹੋਵੇ, ਪਰ ਜ਼ਿਆਦਾ ਥਾਂ ਤਰ ਥਾਵਾਂ 'ਤੇ ਨਹੀਂ ਮਨਾਇਆ ਜਾਂਦਾ। ਕਿਉਂਕਿ ਪ੍ਰਬੰਧਕਾਂ ਨੂੰ ਪਹਿਲਾਂ ਜੇਕਰ ਇਹਨਾਂ ਦਾ ਕੋਈ ਦਿਹਾੜਾ ਮਨਾਉਣਾ ਬਾਬਾ ਜੀ ਦਾ, ਤਾਂ ਪਹਿਲਾਂ ਪ੍ਰਬੰਧਕਾਂ ਨੂੰ ਪੈਸੇ ਚਾਹੀਦੇ ਹੁੰਦੇ ਨੇ। ਪ੍ਰਬੰਧਕਾਂ ਨੂੰ ਚਾਲੀ ਪੰਜਾਹ ਹਜ਼ਾਰ ਰੁਪਈਆ ਇਕੱਠਾ ਕਰਕੇ ਦੇ ਦਿਓ, ਤਾਂ ਫਿਰ ਉਹ ਮਨ ਜਨਮ ਬਾਬਾ ਜੀ ਦਾ ਕੋਈ ਦਿਹਾੜਾ ਉਹ ਮਨਾਉਣਗੇ। ਤਾਂ ਨਾ ਹੀ ਜਿਹੜੇ ਗ੍ਰੰਥੀ ਸਿੰਘ ਹੁੰਦੇ ਨੇ, ਨਾ ਕਦੀ ਉਹਨਾਂ ਦੱਸਿਆ ਕਿ ਬਾਬਾ ਜੀ ਦਾ ਇਤਿਹਾਸ। ਉਹ ਐਡੀ ਇੱਕ ਮਹਾਨ ਹਸਤੀ ਸਨ ਬਾਬਾ ਜੀ, ਪਰ ਗੁਰਦੁਆਰਿਆਂ ਦੇ ਵਿੱਚ ਨਹੀਂ ਦੱਸਿਆ ਜਾਂਦਾ, ਕਿਉਂਕਿ ਗੁਰਦੁਆਰਿਆਂ ਦੇ ਵਿੱਚ ਰਾਜਨੀਤੀ ਜਿਹੜੀ ਉਹ ਭਾਰੂ ਹੈ। ਜੋ ਵੀ ਉੱਥੇ ਰਾਜਨੀਤੀ ਹੁੰਦੀ ਹੈ, ਉਹ ਰਾਜਨੀਤੀ ਦੇ ਕਾਰਨ ਹੀ ਜੋ ਕੰਮ ਹੁੰਦਾ ਸਾਰਾ ਉਹ ਰਾਜਨੀਤੀ ਦੇ ਅੰਡਰ ਹੀ ਹੋਏਗਾ। ਕਿਉਂਕਿ ਜਿੱਥੇ ਰਾਜਨੀਤੀ ਭਾਰੂ ਹੋਏ, ਉੱਥੇ ਜਿਹੜੇ ਇਹੋ ਜਿਹੇ ਸਾਡੇ ਮਹਾਨ ਬਾਬੇ ਨੇ, ਉਹਨਾਂ ਬਾਰੇ ਫਿਰ ਦੱਸਿਆ ਨਹੀਂ ਜਾਏਗਾ। ਅਤੇ ਨਾ ਹੀ ਗ੍ਰੰਥੀ ਸਿੰਘਾਂ ਨੇ ਕਦੀ ਉਹਨਾਂ ਦਾ ਇਤਿਹਾਸ ਦੱਸਿਆ, ਕਦੀ ਖੁੱਲ੍ਹ ਕੇ ਵਿਸਤਾਰ ਨਾਲ ਕਦੀ ਉਹਨਾਂ ਦਾ ਇਤਿਹਾਸ ਨਹੀਂ ਦੱਸਿਆ ਕਿ ਅੱਜ ਬਾਬਾ ਜੀ ਦਾ ਦਿਨ ਹੈ, ਉਹਨਾਂ ਬਾਰੇ ਕੁਛ ਘੰਟਾ, ਅੱਧਾ ਘੰਟਾ, ਚਾਲੀ ਮਿੰਟ ਉਹਨਾਂ ਬਾਰੇ ਕੁਛ ਚਾਨਣਾ ਪਾਇਆ ਜਾਏ। ਨਾ, ਕਿਉਂਕਿ ਖਾਸ ਕਰ ਲਬਾਣਿਆਂ ਦੇ ਪਿੰਡਾਂ ਵਿੱਚ ਤਾਂ ਇਹ ਜ਼ਰੂਰ ਚਾਹੀਦਾ ਸੀ ਨਾ ਦਿਨ ਮਨਾਉਣਾ ਕਿ ਜਿੱਥੇ ਐਡੇ ਸਾਡੇ ਕੋਲ ਮਹਾਨ ਇੱਕ ਹਸਤੀ ਹੋਵੇ, ਮਹਾਨ ਬਾਬਾ ਜੀ, Baba Makhan shah Labana ਜੀ, ਜਿਹੜਾ ਇੰਨਾ ਜਿਨ੍ਹਾਂ ਦਾ ਕਾਰੋਬਾਰ ਸੀ ਔਰ ਜਿਨ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰਸ਼ਨ ਕੀਤੇ ਸਨ ਔਰ ਜਿਨ੍ਹਾਂ ਇਤਿਹਾਸ ਦੇ ਵਿੱਚ ਜਿਨ੍ਹਾਂ ਦਾ ਇੰਨਾ ਨਾਮ ਹੋਏ, ਅਤੇ ਉਹਨਾਂ ਦਾ ਦਿਹਾੜਾ ਨਾ ਮਨਾਇਆ ਜਾਏ, ਉਹਨਾਂ ਦੇ ਨਾਂ 'ਤੇ ਕੋਈ ਸਮਾਗਮ ਨਾ ਰੱਖਿਆ ਜਾਏ, ਬਹੁਤ ਹੈਰਾਨੀ ਦੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।